ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਬਿਓ ਬਾਚ ਪੈਂਦੀ ਚਉਪਈ ਹਮਰੇ ਕਰੋ ਹਾਦਰ ਰਛਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵੈ ਤੁਮ ਕਾਵ ਆਪਹਾ ਦੇ ਮਹੇ ਬਚਾਓ ਸੋ ਕੇ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਵੇ ਕਰਤਾਰਾ ਮੁਰਛਾ ਨਿਜ ਕਰਦੇ ਕਰੀਐ ਸਭੈ ਰਣ ਕੋ ਆਸ ਗਰੀਐ ਪੂਰਨ ਹੋਏ ਹਮਾਰੀ ਆਸਾ ਤੁਰ ਭਜਨ ਕੀ ਰਹਿ ਪਿਆਸਾ ਤੁਮੈ ਸਾਡ ਕੋਈ ਵਰਨਾ ਧਿਆਉ ਜੋ ਵਰ ਚਾਉ ਸੁਤੰਤੇ ਪਾਉ ਸੇਵਕ ਸਿਖ ਹਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪ ਹਾ ਦੇ ਮੁਝੈ ਉਬਰੀਐ ਮਰਨ ਕਾਲ ਕਾ ਤਰਾਸਨ ਬਰੀਐ ਉਹ ਜੋ ਸਦਾ ਹਮਾਰੇ ਪੱਛਾ ਸ੍ਰੀ ਅਸਤੁ ਜੋ ਕਰਿਓ ਰੱਛਾ ਰਾਖ ਲਿਓ ਮੈ ਰਾਖਣ ਹਾਰੇ ਸਾਹਿ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤੋ ਮਹਾਂਪ੍ਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਕਤਰਾ ਕਾਲ ਪਾਇ ਸਿਵ ਜੋ ਅਵਤਰਾ ਕਾਲ ਪਾਇ ਕਰਬਿਸ਼ਣ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਬੇਦਰਾਜ ਬ੍ਰਹਮਾ ਜੋਥੀਓ ਜਵਣ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਣ ਕਾਲ ਸਭ ਜਗਤ ਬਣਾਇਓ ਦੇਵ ਦੈਤ ਜਛਨੇ ਪਜਾਇਓ ਆਦਿ ਅੰਤੇ ਕੇ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰਤਿ ਸੇ ਕੋ ਹਮਾਰੀ ਸਕਲ ਪ੍ਰਜਾ ਜਨਿ ਆਪ ਸਵਾਰੀ ਸਿਵਕਣ ਕੋ ਸਭ ਗੁਣ ਸੁਖ ਦਿਓ ਸਤਰਨ ਕੋ ਪਲਮੋ ਬਧ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੱਟੇ ਤੇ ਕੁੰਚਰੇ ਅਸਥੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸਖੀਏ ਕੇ ਕੇ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੇ ਜਾਨੈ ਜਬੇ ਉਦਕਰਖ ਕਰਾ ਕਰਤਾਰਾ ਪ੍ਰਜਾ ਤਰ ਤਬ ਦੇ ਅਪਾਰਾ ਜਬਿਆ ਕਰਖ ਕਰਤ ਹੋ ਕਬਹੁ ਤੁਮ ਮੈ ਮਿਲਤ ਦੇ ਤਰ ਸਭੂ ਜਿਤੇ ਬਦਨ ਸ੍ਰਿਸ਼ਟ ਸਵਤਾਰੈ ਆਪਿਆ ਆਪਣੇ ਬੂਝ ਉਚਾਰੈ ਸਭ ਹੀ ਤੇ ਰਤ ਨਰਾਲੰ ਜਾਣਤ ਭੇਦ ਭੇਦੇ ਹਰਿਆਲੰ ਨਰੰਕਾਰ ਨਿਰਪਿਕਾ ਨਰਲੰਬ ਆਦ ਅਨੀਲਾ ਨਾਦ ਸੰਬ ਤਾਕਮੁੜ ਚਾਰਥ ਪੇਦਾ ਜਾ ਕੋ ਪੇਵਣਾ ਪਾਵਤ ਬੇਦਾ ਤਾਕੋ ਕਰਪਾ ਹਣਿ ਅਨਮਾਨਤ ਮਹਾਮੂੜ ਕਚ ਭੇਦ ਨ ਜਾਣਤਾ ਮਹਾਦੇਵ ਕੋ ਕਹਿਤ ਸਦਾ ਸਿਵ ਨਰੰਕਾਰ ਕਾ ਚਿਨਤ ਨਹਿ ਪਿਵਾ ਆਪੇ ਆਪਣੀ ਬੁਧ ਹੈ ਜੀਤੀ ਬਰਨਤ ਪਿੰਨ ਪਿੰਨ ਤੋਇ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕੇਵਦ ਸਜਾ ਪ੍ਰਥਮ ਸੰਸਾਰਾ ਇਕੈ ਰੂਪਾਨੁਪਸ ਰੂਪਾ ਰੰਗ ਪਇਓ ਰਾਬ ਕਹੀ ਭੂਪਾ ਅੰਡਜ ਜੇ ਰਜ ਸਿਤਜ ਕਿੰਨੀ ਉਤਪੁਜ ਖਾਨ ਬਹੁ ਰਜ ਦਿਨੀ ਕਹੋ ਫੋਲ ਰਾਜਾ ਹਾ ਬੈਠਾ ਕਹੋ ਸਿੰਮਟ ਪਰ ਸੰਕਰ ਕੈਠਾ ਸਗਰੇ ਸ੍ਰੇਸ਼ਟ ਦਿਖਾਇ ਚੰਪਵਾ ਆਜੁਗਾ ਸਰੂ ਸਿਆਮ ਪਵ ਅਵ ਰੱਛਾ ਮੇਰੇ ਤੁਮ ਕਰੋ ਸੇਖੋ ਬਾਰਸਕ ਸੰਗਰ ਦੁਸ਼ਟ ਜੇਤੇ ਉਠਵਤ ਉਤਪਤਾ ਸਕਲ ਮਲੇਚ ਕਰੋ ਰਣ ਘਾਤਾ ਜੇ ਅਸ ਤੁਜ ਤਵ ਸਰਨੀ ਪਰੇ ਤਿਨਕੇ ਦੁਸ਼ਟ ਦੁਖੈ ਤਵੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਲ ਨਿਕਤ ਨ ਐਹ ਹੈ ਰੱਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਤਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਇ ਨ ਹਰ ਹਰ ਤਾਕੇ ਤਾਪਤਨ ਕਮੋਹਰੋ ਰਿੱਧ ਸਿਧ ਕਰਮੋ ਸਭ ਹੋਈ ਦੁਸ਼ਟ ਸਾਸ ਵੈ ਸਕੈ ਨਾ ਕੋਈ ਇੱਕ ਬਾਰ ਜਿੰਤ ਮੈਂ ਸੰਭਾਰਾ ਕਾਲ ਫਾਸ ਤੇ ਤਾਹੇ ਉਬਾਰਾ ਜਿਨਰ ਨਾਮ ਤੇ ਹਾਰੋ ਕਾਹਾ ਦਾਰੇ ਦੁਸ਼ਟ ਦੋਖ ਤੇ ਰਾਹਾ ਖੜਗ ਕੇਤ ਮੈਂ ਸਰਣ ਤਿਹਾਰੀ ਆਪਹਾਦ ਲਿਹੋ ਬਾਰੀ ਸਰ ਉਠੌਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਂ ਸਰਣ ਤਿਹਾਰੀ ਆਪਹਾ ਦਾ ਲਿਖੋ ਬਾਰੇ ਸਰੂਠੌਰ ਮੋਹੋ ਸਹਾਈ ਦੁਸ਼ਟ ਦੋਖਤੈ ਲਿਓ ਬਚਾਈ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਇੱਕ ਓੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਪੈਂਦੀ ਚਉਪਈ ਹਮਰੇ ਕਰੋ ਹਾ ਦਾ ਰੱਛਾ ਪੂਰਨ ਹੋਏ ਜਿਤ ਕੀ ਇਛਾ ਤਬ ਚਰਨਨ ਮੰਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵੈ ਤੁਮ ਕਾਵ ਆਪਹਾ ਦੇ ਮਹੇ ਬਚਾਵ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਵੈ ਕਰਤਾਰਾ ਮੁਰ ਅਛਾ ਨਿਜ ਕਰਦਾ ਕਰਿਐ ਸਭੈ ਰਣ ਕੋ ਆਸ ਗਰੀਐ ਪੂਰਨ ਹੋਏ ਹਮਾਰੀ ਆਸਾ ਤੁਰਪਜਨ ਕੀ ਰਹਿ ਪਿਆਸਾ ਤੁਮੈ ਸਾੜ ਕੋਈ ਵਰਣਾ ਧਿਆਉ ਜੋ ਵਰ ਚਉ ਸੁ ਤੁਮਤੇ ਪਾਉ ਸੇਵਕ ਸਿਖ ਹਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪਹਾ ਦੇ ਮਜੇ ਉਬਰੀਐ ਮਰਨ ਕਾਲ ਕਾ ਤਰਾਸ ਨ ਬਰੀਐ ਉਹ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁ ਜੋ ਕਰਿਓ ਰੱਛਾ ਰਾਖ ਲਿਓ ਮੈ ਰਾਖਣ ਹਾਰੇ ਸਾਹਿ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤਮਹ ਪ੍ਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਕਤਰਾ ਕਾਲ ਪਾਇ ਸਿਵ ਜੋ ਅਵਤਰਾ ਕਾਲ ਪਾਇ ਕਰਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਣ ਕਾਲ ਜੋਗੀ ਸਿਵ ਕੀਓ ਬੇਦਰਾਜ ਬ੍ਰਹਮਾ ਜੋਥਿਓ ਜਵਣ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਣ ਕਾਲ ਸਭ ਜਗਤ ਬਣਾਇਓ ਦੇਵ ਦਾਇਤ ਜਛਿਨੇ ਉਪਜਾਇਓ ਆਦਿ ਅੰਤੈ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰਤਿ ਸੇ ਕੋ ਹਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੀ ਸਿਵ ਕਣ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲਮੋ ਬਧ ਕੀਓ ਕਟਕਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੱਟੇ ਤੇ ਕੁੰਚਰ ਅਸਥੁਲਾ ਸਭਰਿ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸਖੀ ਏਕ ਏਕ ਕੀ ਪੀਰ ਪਛਾਨੈ ਕਟਕਟ ਕੇ ਪਟਪਟ ਕੇ ਜਾਨੈ ਜਬੇ ਉਦਕਰਖ ਕਰਾ ਕਰਤਾਰਾ ਪ੍ਰਜਾ ਤਰ ਤਬ ਦੇ ਅਪਾਰਾ ਜਬਿਆ ਕਰਖ ਕਰਤ ਹੋ ਕਬਹੂ ਤੁਮ ਮੈ ਮਿਲਤ ਦੇ ਤਰ ਸਭੂ ਜਿਤੇ ਬਦਨ ਸ੍ਰਿਸ਼ਟ ਸਵਤਾਰੈ ਆਪਿ ਆਪਣੇ ਬੂਝੁ ਉਚਾਰੈ ਤੁਮ ਸਭ ਹੀ ਤੇਰੈ ਨਰਾਲੰ ਜਾਣਤ ਭੇਦ ਭੇਦੇ ਹਰਿਆਲੰ ਨਰੰਕਾਰ ਨਿਰਪਿਕਾ ਨਰਲੰਬ ਆਦ ਅਨੀਲਾ ਨਾਦ ਸੰਬ ਤਾਕਮੁੜ ਚਾਰਤ ਪੇਦਾ ਜਾ ਕੋ ਪੇਵਣਾ ਪਾਵਤ ਵਿਦਾ ਤਾਕੋ ਕਰਪਾ ਹਨੇ ਅਨਮਾਨਤ ਮਹਾਮੂੜ ਕਚ ਭੇਦ ਨ ਜਾਣਤ ਮਹਾਦੇਵ ਕੋ ਕਹਿ ਤ ਸਦਾ ਸਿਵ ਰੰਕਾਰ ਕਾ ਚਿੰਤ ਨਹਿ ਪਿਵਾ ਆਪੇ ਆਪਣੀ ਬੁੱਧ ਹੈ ਜੀਤੀ ਬਰਨਤ ਪਿੰਨ ਪਿੰਨ ਤੈ ਤੇਤੀ ਤੁਮਰਾ ਲਖਣਾ ਜਾਏ ਪਸਾਰਾ ਕੇਵਤ ਸਜਾ ਪ੍ਰਥਮ ਸੰਸਾਰਾ ਇਕੈ ਰੂਪਾਨੁਪਸ ਰੂਪਾ ਰੰਕ ਪਿਓ ਰਾਬ ਕਹੀ ਭੁਪਾ ਅੰਡਜ ਜੇ ਰਜ ਸਿਤਜ ਕਿੰਨੀ ਉਤਪੁਜ ਖਾਨ ਬਹੁ ਰਚ ਦਿਨੇ ਕਹੋ ਫੁੱਲ ਰਾਜਾ ਹਾ ਬੈਠਾ ਕਹੋ ਸਿੰਮਟਪ ਸੰਕਰ ਕੈਠਾ ਸਗਰੇ ਸ੍ਰਿਸ਼ਟ ਦਿਖਾਏ ਚੰਪਵਾ ਆਜ ਜਗਾ ਸਰੂ ਸਿਆਮ ਪਵ ਅਵ ਰੱਛਾ ਮੇਰੇ ਤੁਮ ਕਰੋ ਸਿਖੋ ਬਾਰਸਕ ਸੰਗਰ ਦੁਸ਼ਟ ਜੇਤੇ ਉਠਵਤ ਉਤਪਤਾ ਸਕਲ ਮਲੇਚ ਕਰੋ ਰਣ ਘਾਤਾ ਜੇ ਅਸ ਤੁਝ ਤਵ ਸਰਨੇ ਪਰੇ ਤਿਨਕੇ ਦੁਸ਼ਟ ਦੁਖਹਿ ਤਵੈ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨਕੇ ਤੁਮ ਸੰਕਟ ਸਬ ਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਲ ਨਿਕਤ ਨ ਐ ਹੈ ਰੱਛਾ ਹੋਏ ਤਾਂ ਹੈ ਸਭ ਕਾਲਾ ਦੁਸ਼ਟ ਅਰਿਸ਼ਟ ਤਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਇ ਨ ਹਰਿ ਹ ਤਾਕੇ ਤਾਪ ਤਨ ਕਮੋ ਹਰਿ ਰਿੱਧ ਸਿੱਧ ਕਰਮੋ ਸਭ ਹੋਈ ਦੁਸ਼ਟ ਸਾਸ ਵੈ ਸਕੈ ਨਾ ਕੋਈ ਇੱਕ ਬਾਰ ਜਿੰਤ ਮੈਂ ਸੰਭਾਰਾ ਕਾਲ ਫਾਸ ਤੇ ਤਾਹੇ ਉਬਾਰਾ ਜਿਨਰ ਨਾਮ ਤਿਹਾਰੋ ਕਾਹਾ ਦਾਰੇ ਦੁਸ਼ਟ ਦੋਖ ਤੇ ਰਾਹਾ ਖੜਗ ਕੇਤ ਮੈਂ ਸਰਣ ਤਿਹਾਰੀ ਆਪਹਾਦ ਲਿਹੋ ਬਾਰੀ ਸਰੂਠੌਰ ਮੋਹੋ ਸਹਾਈ ਦੁਸ਼ਟ ਦੋਖਤੇ ਲਿਓ ਬਚਾਈ ਖੜਕ ਕਿਤ ਮੈਂ ਸਰਣ ਤੇ ਹਾਰੀ ਆਪਹਾ ਦਾ ਲੈ ਹੋ ਬਾਰੀ ਸਰੂਠੌਰ ਮੋਹੋ ਸਹਾਈ ਦੁਸ਼ਟ ਦੋਖਤੇ ਲਿਓ ਬਚਾਈ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ ਇੱਕ ਓ ਅੰਕਾਰ ਸਤਗੁਰ ਪ੍ਰਸਾਦ ਕਬਿਓ ਬਾਚ ਪੈਂਦੀ ਚਉਪਈ ਹਮਰੇ ਕਰੋ ਹਾਦਰ ਰਛਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮੰਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵੈ ਤੁਮ ਕਾਵ ਆਪਹਾ ਦੇ ਮੋਹਿ ਬਚਾਵ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਖ ਸਵੈ ਕਰਤਾਰਾ ਮੁਰਛਾ ਨਿਜ ਕਰਦੇ ਕਰਿਐ ਸਭੈ ਰਣ ਕੋ ਆਸ ਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਸਾੜ ਕੋਈ ਵਰਣ ਧਿਆਉ ਜੋ ਵਰਚਉ ਸੁਤੰਤੇ ਪਾਓ ਸੇਵਕ ਸਿੱਖ ਹਮਾਰੇ ਤਾਰੀਐ ਚੁਣ-ਚੁਣ ਸਤਰ ਹਮਾਰੇ ਮਾਰੀਐ ਆਪਹਾ ਦੇ ਮੁਝੈ ਉਬਰੀਐ ਮਰਣ ਕਾਲ ਕਾ ਤਰਾਸ ਨਿਵਰੀਐ ਉਹ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁ ਜੋ ਕਰਿਓ ਰੱਛਾ ਰਾਖ ਲਿਓ ਮੈ ਰਾਖਣ ਹਾਰੇ ਸਾਹਿ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤੁ ਮਹਾਂਪ੍ਰੀ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਕਤਰਾ ਕਾਲ ਪਾਏ ਸ਼ਿਵ ਜੋ ਅਵਤਾਰਾ ਕਾਲ ਪਾਏ ਕਰਪਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆ ਤਮਾਸਾ ਜਵਣ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਬ੍ਰਹਮਾ ਜੋਥਿਓ ਜਵਣ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਣ ਕਾਲ ਸਭ ਜਗਤ ਬਣਾਇਓ ਦੇਵ ਦਾਇਤ ਜਛਿਨ ਉਪਜਾਇਓ ਆਦਿ ਅੰਤਿ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤੁਸੀਂ ਕੋ ਮਹਾਰੀ ਸਕਲ ਪ੍ਰਜਾ ਜਨੇ ਆਪ ਸਵਾਰੇ ਸਿਵਕਣ ਕੋ ਸਭ ਗੁਣ ਸੁਖ ਦੀਓ ਸਤਰਣ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੱਟੇ ਤੇ ਕੁੰਚਰ ਅਸਥੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸਖੀਏ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਨੈ ਜਬੇ ਉਦ ਕਰਕ ਕਰਾ ਕਰਤਾਰਾ ਪ੍ਰਜਾ ਤਰਤਬ ਦੇ ਅਪਾਰਾ ਜਬਿਆ ਕਰਕ ਕਰਤੋ ਕਬਹੂ ਤੁਮ ਮੈ ਮਿਲਤ ਦੇ ਤਰ ਸਭੂ ਜੇ ਤੇ ਬਦਨ ਸ੍ਰਿਸ਼ਟ ਸਵਤਾਰੈ ਆਪਿ ਆਪਨੇ ਬੂਝੁ ਉਚਾਰੈ ਤੁਮ ਸਭ ਹੀ ਤੇ ਰਤ ਨਰਾਲੰ ਜਾਣਤ ਭੇਦ ਭੇਦੇ ਹਰਿਆਲੰ ਨਰੰਕਾਰ ਨਿਰਪਿਕਾ ਨਰਲੰਬ ਆਦ ਅਨੀਲ ਅਨਾਦ ਸੰਬ ਤਾ ਕਮੁੜ ਚਾਰਥ ਪੇਦਾ ਜਾ ਕੋ ਪੇਵਣਾ ਪਾਵਤ ਬਿਦਾ ਤਾਕੋ ਕਰਪਾ ਹਨੇ ਹਨਮਾਨਤ ਮਹਾ ਮੂੜ ਕਚ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰੰਕਾਰ ਕਾ ਚਿਨਤ ਨਹਿ ਪਿਵਾ ਆਪੇ ਆਪਣੀ ਬੁਧ ਹੈ ਜੀਤੀ ਵਰਨਤ ਭਿੰਨ ਭਿੰਨ ਤਉ ਤੇਤੀ ਤੁਮਰਾ ਲਖਣਾ ਜਾਏ ਪਸਾਰਾ ਕੇਵਤ ਸਜਾ ਪ੍ਰਥਮ ਸੰਸਾਰਾ ਇਕੈ ਰੂਪਾਨੁਪਸਰੂਪਾ ਰੰਗ ਪਇਓ ਰਾਬ ਕਹੀ ਭੁਪਾ ਅੰਡਜ ਜੇ ਰਜ ਸਿਤਜ ਕਿੰਨੀ ਉਤਪੁਜ ਖਾਨ ਬਹੋ ਰਚ ਦਿਨੇ ਕਹੋ ਫੋਲ ਰਾਜਾ ਹਾ ਬੈਠਾ ਕਹੋ ਸਿੰਪਟ ਪੈ ਸੰਕਰ ਕੈਠਾ ਸਗਰੇ ਸ੍ਰਿਸ਼ਟ ਦਿਖਾਏ ਚੰਪਵਾ ਆਜੁਗਾ ਸਰੂ ਸਿਆਮ ਪਵ ਅਵ ਰੱਛਾ ਮੇਰੇ ਤੁਮ ਕਰੋ ਸਿਖੋ ਬਾਰਾ ਸਖ ਸੰਗਰ ਦੁਸ਼ਟ ਜੇ ਤੈ ਉਠਵਤ ਉਤਪਤਾ ਸਕਲ ਮਲੇਚ ਕਰੋ ਰਣ ਕਾਤਾ ਜੇ ਅਸ ਤੁਜ ਤਵ ਸਰਨੇ ਪਰੇ ਤਿਨਕੇ ਦੁਸ਼ਟ ਦੁਖਹਿ ਤਵੈ ਮਰੇ ਪੁਰਖ ਜਵਣ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਲ ਨਿਕਟ ਨ ਐ ਹੈ ਰੱਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਧਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਇ ਨ ਹਰਿ ਹ ਤਾਂ ਕੇ ਤਾਪ ਤਨ ਕਮੋ ਹਰਿ ਰਿੱਦ ਸਿੱਧ ਕਰਮੋ ਸਭ ਹੋਈ ਦੁਸ਼ਟ ਸਾਸ ਵੈ ਸਕੈ ਨਾ ਕੋਈ ਇਕ ਬਾਰ ਜਿੰਤ ਮੈਂ ਸੰਭਾਰਾ ਕਾਲ ਫਾਸਤੇ ਤਾਹੇ ਬਾਰਾ ਜਿੰਨਰ ਨਾਮ ਤਿਹਾਰੋ ਕਾਹਾ ਦਾਰੇ ਦੁਸ਼ਟ ਦੋਖ ਤੇ ਰਾਹਾ ਖੜਗ ਕੇਤ ਮੈਂ ਸਰਣ ਤਿਹਾਰੀ ਆਪਹਾਦ ਲੈ ਹੋ ਬਾਰੀ ਸਰਉਠੌਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਂ ਸਰਣ ਤਿਹਾਰੀ ਆਪਹਾਦ ਲੈ ਹੋ ਬਾਰੀ ਸਰਉਠੌਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਓੰਕਾਰ ਸਤਿਗੁਰ ਪ੍ਰਸਾਦ ਕਬਿਓ ਬਾਚ ਪੈਂਦੀ ਚੋਪਈ ਹਮਰੇ ਕਰੋ ਹਾਦਰ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵੈ ਤੁਮ ਕਾਵ ਆਪਹਾ ਦੇ ਮਹੇ ਬਚਾਵ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਵੈ ਕਰਤਾਰਾ ਮੋਰ ਅਛਾ ਨਿਜ ਕਰਦਾ ਕਰੀਐ ਸਭੈ ਰਣ ਕੋ ਆਸ ਗਰੀਐ ਪੂਰਨ ਹੋਏ ਹਮਾਰੀ ਆਸਾ ਤੁਰ ਭਜਨ ਕੀ ਰਹਿ ਪਿਆਸਾ ਤੁਮੈ ਸਾੜ ਕੋਈ ਵਰਨਾ ਧਿਆਉ ਜੋ ਵਰ ਚਉ ਸੋ ਤੁਮਤੇ ਪਾਉ ਸੇਵਕ ਸਿਖ ਹਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪਹਾ ਦੇ ਮੁਝੈ ਉਬਰੀਐ ਮਰਨ ਕਾਲ ਕਾ ਤਰਾਸਨ ਬਰੀਐ ਹਉ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁ ਜੋ ਕਰਿਓ ਰੱਛਾ राख लो राखण हारे साव संत सहाय प्यारे दीन बंद दुष्टण के हंता तुमहपुरी कंता काल पाए ब्रह्मा बवतरा काल पाए शिवजू अवतरा काल पाए कर भिष्ण प्रकाशा सकल काल का किया तमाशा जवन काल जोगी शिवकीयो वेदराज ब्रह्मा जू थियो जवन काल सब लोक स्वरा नमस्कार है ताहे हमारा ਜਵਨ ਕਾਲ ਸਭ ਜਗਤ ਬਣਾਇਓ ਦੇਵ ਦਾਇਤ ਜਛਨੇ ਪਜਾਇਓ ਆਦਿ ਅੰਤੇ ਕੇ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰਤਿ ਸੇ ਕੋ ਹਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੀ ਸਿਵਕਣ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲ ਮੋਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿਟੇ ਤੇ ਕੁੰਚਰ ਅਸਥੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੇ ਜਾਨੈ ਜਬੇ ਉਦਕਰਖ ਕਰਾ ਕਰਤਾਰਾ ਪ੍ਰਜਾ ਤਰ ਤਬ ਦੇ ਅਪਾਰਾ ਜਬਿਆ ਕਰਖ ਕਰਤ ਹੋ ਕਬਹੂ ਤੁਮ ਮੈ ਮਿਲਤ ਦੇ ਤਰ ਸਭੂ ਜੇ ਤੇ ਬਦਨ ਸ੍ਰਿਸ਼ਟ ਸਵਤਾਰੈ ਆਪੇ ਆਪਣੇ ਬੂਝੋਚਾਰੇ ਤੁਮ ਸਭ ਹੀ ਤੇ ਰੰਦਾਲੰ ਜਾਣਤ ਬੇਦ ਭੇਦੇ ਹਰਿਆਲੰ ਨਰੰਕਾਰ ਨਿਰਪਿਕਾ ਨਰਲੰਬ ਆਦ ਅਨੀਲਾ ਨਾਦ ਸੰਬ ਤਾਕਮੁੜ ਚਾਰਤ ਪੇਦਾ ਜਾ ਕੋ ਪੇਵਣਾ ਪਾਵਤ ਬਿਦਾ ਤਾਕੋ ਕਰਪਾ ਹਨੇ ਅਨਮਾਨਤ ਮਹਾਮੂੜ ਕਚ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰੰਕਾਰ ਕਾ ਚਿਨਤ ਨਹਿ ਪਿਵਾ ਆਪੇ ਆਪਣੀ ਬੁੱਧ ਹੈ ਜੀਤੀ ਬਰਨਤ ਪਿੰਨ ਪਿੰਨ ਤੋਇ ਤੇਤੀ ਤੁਮਰਾ ਲਖਣਾ ਜਾਏ ਪਸਾਰਾ ਕੇਵਦ ਸਜਾ ਪ੍ਰਥਮ ਸੰਸਾਰਾ ਇਕੈ ਰੂਪਾਨੁਪਸ ਰੂਪਾ ਰੰਕ ਪਇਓ ਰਾਪ ਕਹੀ ਭੁਪਾ ਅੰਡਜ ਜੇ ਰਜ ਸਿਤਜ ਕਿੰਨੀ ਉਤਪੁਜ ਖਾਨ ਬਹੁ ਰਚ ਦਿਨੀ ਕਹੋ ਫੋਲ ਰਾਜਾ ਹਾ ਬੈਠਾ ਕਹੋ ਸਿੰਮਟ ਪੈ ਸੰਕਰ ਕੈਠਾ ਸਗਰੇ ਸ੍ਰਿਸ਼ਟ ਦਿਖਾਏ ਚੰਪਵਾ ਆਜੁਗਾ ਸਰੂ ਸਿਆਮ ਪਵ ਔਰ ਰੱਛਾ ਮੇਰੀ ਤੁਮ ਕਰੋ ਸਿੱਖੋ ਬਾਰਾ ਸਖ ਸੰਗਰ ਦੁਸ਼ਟ ਜੇਤੇ ਉਠਵਤ ਉਤਪਾਤਾ ਸਕਲ ਮਲੇਚ ਕਰੋ ਰਣ ਘਾਤਾ ਜੇ ਅਸ ਤੁਝ ਤਵ ਸਰਨੀ ਪਰੇ ਤਿਨਕੇ ਦੁਸ਼ਟ ਦੁਖਹਿ ਤਵੈ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨਕੇ ਤੁਮ ਸੰਕਟ ਸਬਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਲ ਨਿਕਟ ਨ ਐ ਹੈ ਰੱਛਾ ਹੋਏ ਤਾਂ ਹੈ ਸਭ ਕਾਲਾ ਦੁਸ਼ਟ ਅਰਿਸ਼ਟ ਤਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਇ ਨ ਹਰਿ ਹ ਤਾਕੇ ਤਾਪ ਤਨ ਕਮੋ ਹਰਿ ਰਿੱਧ ਸਿਧ ਕਰਮੋ ਸਭ ਹੋਈ ਦੁਸ਼ਟ ਸਾਸ ਵੈ ਸਕੈ ਨ ਕੋਈ ਇੱਕ ਬਾਰ ਜਿੰਤ ਮੈਂ ਸੰਭਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨਰ ਨਾਮ ਤਿਹਾਰੋ ਕਾਹਾ ਦਾਰੇ ਦੁਸ਼ਟ ਦੋਖ ਤੇ ਰਾਹਾ ਖੜਗ ਕੇਤ ਮੈਂ ਸਰਣ ਤਿਹਾਰੀ ਆਪਹਾਦ ਲਿਹੋ ਬਾਰੀ ਸਰੂਠੌਰ ਮੋਹੋ ਸਹਾਈ ਦੁਸ਼ਟ ਦੋਖਤੇ ਲਿਓ ਬਚਾਈ ਖੜਕ ਕਿਤ ਮੈਂ ਸਰਣ ਤੇ ਹਾਰੀ ਆਪਹਾ ਦਾ ਲੈ ਹੋ ਬਾਰੀ ਸਰੂਠੌਰ ਮੋਹੋ ਸਹਾਈ ਦੁਸ਼ਟ ਦੋਖਤੇ ਲਿਓ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਇੱਕ ਓ ਅੰਕਾਰ ਸਤਿਗੁਰ ਪ੍ਰਸਾਦ ਕਬਿਓ ਬਾਚ ਪੈਂਦੀ ਚੋਪਈ ਹਮਰੇ ਕਰੋ ਹਾ ਦਾ ਰਛਾ ਪੂਰਨ ਹੋਏ ਜਿਤ ਕੀ ਇਛਾ ਤਬ ਚਰਨਨ ਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵੈ ਤੁਮ ਕਾਵ ਆਪਹਾ ਦੇ ਮਹੇ ਬਚਾਵ ਸੁਖੀ ਬਸੈ ਮੋਰੋ ਪਰਵਾਰਾ ਸੇਵਕ ਸਿਖ ਸਵੈ ਕਰਤਾਰਾ ਮੁਰਛਾ ਨਿਜ ਕਰਦੇ ਕਰਿਐ ਸਭੈ ਰਣ ਕੋ ਆਸ ਗਰੀਐ ਪੂਰਨ ਹੋਏ ਹਮਾਰੀ ਆਸਾ ਤੁਰ ਭਜਨ ਕੀ ਰਹਿ ਪਿਆਸਾ ਤੁਮੈ ਸਾੜ ਕੋਈ ਅਵਰਣ ਧਿਆਉ ਜੋ ਵਰਚਉ ਸੋ ਤੁਮਤੇ ਪਾਓ ਸੇਵਕ ਸਿੱਖ ਹਮਾਰੇ ਤਾਰੀਐ ਚੁਣ-ਚੁਣ ਸਤਰ ਹਮਾਰੇ ਮਾਰੀਐ ਆਪਹਾ ਦੇ ਮੁਝੈ ਉਬਰੀਐ ਮਰਨ ਕਾਲ ਕਾ ਤਰਾਸਿ ਨਵਰੀਐ ਹਉ ਜੋ ਸਦਾ ਹਮਾਰੇ ਪਛਾ ਸ੍ਰੀ ਅਸਤੁ ਜੋ ਕਰਿਓ ਰੱਛਾ ਰਾਖ ਲਿਓ ਮੈ ਰਾਖਣ ਹਾਰੇ ਸਾਹਿ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਣ ਕੇ ਹੰਤਾ ਤੋ ਮਹਾਂਪ੍ਰੀ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਕਤਰਾ ਕਾਲ ਪਾਇ ਸ਼ਿਵ ਜੋ ਅਵਤਰਾ ਕਾਲ ਪਾਇ ਕਰਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਣ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਬ੍ਰਹਮਾ ਜੋਥੀਓ ਜਵਣ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਣ ਕਾਲ ਸਭ ਜਗਤ ਬਣਾਇਓ ਦੇਵ ਦਾਇਤ ਜਛਨੇ ਪਜਾਇਓ ਆਦੇਂ ਤੇ ਕੈ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰਤਿ ਸੇ ਕੋ ਹਮਾਰੀ ਸਕਲ ਪ੍ਰਜਾ ਜਨਿ ਆਪ ਸਵਾਰੀ ਸਿਵਕਣ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੱਟੇ ਤੇ ਕੁੰਚਰ ਅਸਥੁਲਾ ਸਭ ਪ੍ਰਕਿਰਪਾ ਦ੍ਰਿਸ਼ਟ ਕਰ ਫੁਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸਖੀ ਏਕੇ ਕੇ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੇ ਜਾਨੈ ਜਬੇ ਉਦ ਕਰਖ ਕਰਾ ਕਰਤਾਰਾ ਪ੍ਰਜਾ ਤਰ ਤਬ ਦੇ ਅਪਾਰਾ ਜਬਿਆ ਕਰਖ ਕਰਤ ਹੋ ਕਬਹੂ ਤੁਮ ਮੈ ਮਿਲਤ ਦੇ ਤਰ ਸਭੂ ਜੇ ਤੇ ਬਦਨ ਸ੍ਰਿਸ਼ਟ ਸਵਤਾਰੈ ਆਪਿ ਆਪਨੇ ਬੂਝ ਉਚਾਰੈ ਤੁਮ ਸਭ ਹੀ ਤੇ ਰਤੰਰਾਲੰ ਜਾਣਤ ਭੇਦ ਭੇਦੇ ਅਰਿਆਲੰ ਨਰੰਕਾਰ ਨਿਰਪਿਕਾ ਨਰਲੰਬ ਆਦ ਅਨੀਲਾ ਨਾਦ ਸੰਬ ਤਾ ਕਮੁੜ ਚਾਰਥ ਪੇਦਾ ਜਾ ਕੋ ਪੇਵਣਾ ਪਾਵਤ ਬੇਦਾ ਤਾ ਕੋ ਕਿਰਪਾ ਹਨੇ ਅਨਮਾਨਤ ਮਹਾ ਮੂੜ ਕਚ ਭੇਦ ਨ ਜਾਣਤ ਮਹਾਦੇਵ ਕੋ ਕਹਿ ਤ ਸਦਾ ਸਿਵ ਨਰੰਕਾਰ ਕਾ ਚਿਨਤ ਨਹਿ ਪਿਵਾ ਆਪੇ ਆਪਣੀ ਬੁੱਧ ਹੈ ਜੀਤੀ ਬਰਨਤ ਪਿੰਨ ਪਿੰਨ ਤੋਇ ਤੇ ਤੇ ਤੁਮਰਾ ਲਖਾ ਨਾ ਜਾਏ ਪਸਾਰਾ ਕੇਵਦ ਸਜਾ ਪ੍ਰਥਮ ਸੰਸਾਰਾ ਇਕੈ ਰੂਪਾਨੁਪਸ ਰੂਪਾ ਰੰਕ ਪਇਓ ਰਾਬ ਕਹੀ ਭੁਪਾ ਅੰਡਜ ਜੇ ਰਜ ਸਿਤਜ ਕਿੰਨੀ ਉਤਪੁਜ ਖਾਨ ਬਹੁ ਰਚ ਦਿਨੀ ਕਹੋ ਫੋਲ ਰਾਜਾ ਹਾ ਬੈਠਾ ਕਹੋ ਸਿੰਮਟ ਪਰ ਸੰਕਰ ਕੈਠਾ ਸਗਰੇ ਸ੍ਰੇਸ਼ਟ ਦਿਖਾਏ ਚੰਪਵਾ ਆਜੁਗਾ ਸਰੂ ਸਿਆਮ ਪਵ ਅਵ ਰੱਛਾ ਮੇਰੇ ਤੁਮ ਕਰੋ ਸੇਖੋ ਬਾਰਸਕ ਸੰਗਰ ਦੁਸ਼ਟ ਜੇਤੇ ਉਠਵਤ ਉਤਪਤਾ ਸਕਲ ਮਲੇਚ ਕਰੋ ਰਣ ਕਤਾ ਜੇ ਅਸ ਤੁਜ ਤਵ ਸਰਨੀ ਪਰੇ ਤਿਨ ਕੇ ਦੁਸ਼ਟ ਦੁਖੈ ਤਵੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਵਟਾਰੇ ਜੋ ਕਲ ਕੋ ਇਕ ਬਾਰ ਧਿਆ ਹੈ ਤਾਂ ਕੇ ਕਲ ਨਿਕਤ ਨ ਐ ਹੈ ਰੱਛਾ ਹੋਏ ਤਾਹੇ ਸਭ ਕਾਲਾ ਦੁਸ਼ਟ ਅਰਿਸ਼ਟ ਤਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਇ ਨ ਹਰ ਹ ਤਾ ਕੇ ਤਾਪ ਤਨ ਕਮੋ ਹਰੋ ਰਿੱਧ ਸਿਧ ਕਰਮੋ ਸਭ ਹੋਈ ਦੁਸ਼ਟ ਸਾਸ ਵੈ ਸਕੈ ਨਾ ਕੋਈ ਇੱਕ ਬਾਰ ਜਿੰਤ ਮੈਂ ਸੰਭਾਰਾ ਕਾਲ ਫਾਸਤੇ ਤਾਹੇ ਉਬਾਰਾ ਜਿਨਰ ਨਾਮ ਤਿਹਾਰੋ ਕਾਹਾ ਦਾਰੇ ਦੁਸ਼ਟ ਦੋਖ ਤੇ ਰਾਹਾ ਖੜਗ ਕੇਤ ਮੈਂ ਸਰਣ ਤਿਹਾਰੀ ਆਪਹਾਦ ਲਿਹੋ ਬਾਰੀ ਸਰਵ othor ਮੋਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਂ ਸਰਣ ਤਿਹਾਰੀ ਆਪਹਾ ਦਾ ਲਿਖੋ ਬਾਰੇ ਸਰ ਉਠੌਰ ਮੋਹੋ ਸਹਾਈ ਦੁਸ਼ਟ ਦੋਖਤੈ ਲਿਓ ਬਚਾਈ ਵਾਹਿਗੁਰਜ ਜੀ ਕਾ ਖਾਲਸਾ ਵਾਹਿਗੁਰਜ ਜੀ ਕੀ ਫਤਿਹ